ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ, ਅਸੀਂ ਭੰਡ ਨਹੀਂ ਚੁਣਿਆ ਸੀਗਾ। ਅਸੀਂ ਲੋਕਾਂ ਨੇ ਸਰਕਾਰ ਬਣਾਈ, ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਜਿਹੜਾ ਪੰਜਾਬ ਲਈ ਕੰਮ ਕਰੂਗਾ, ਪੰਜਾਬ ਦਾ ਸੁਧਾਰ ਕਰੂਗਾ। ਪਰ ਇਹਨੇ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ, ਭੰਡਪੂਣਾ ਹੀ ਕਰ ਰਿਹਾ। ਲੋਕ ਅਕਾਲੀ ਦਲ ਦੇ ਮਗਰ ਲੱਗਣੇ ਸ਼ੁਰੂ ਹੋ ਗਏ ਜੀ, ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ, ਲੋਕ ਅਕਾਲੀ ਦਲ ਨਾਲ ਜਾਣਗੇ, ਅਕਾਲੀ ਦਲ ਦੀ ਸਰਕਾਰ ਬਣੂਗੀ। ਤੁਹਾਨੂੰ ਸਾਰਾ ਕੁਝ ਇਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ? ਤੁਸੀਂ ਇੱਕ ਸਤਿਕਾਰਯੋਗ ਔਰਤ ਨੂੰ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਲੱਗ ਗਏ। ਇਹ ਬਰਦਾਸ਼ਤ ਤੋਂ ਬਾਹਰ ਹੈ ਮੁੱਖ ਮੰਤਰੀ ਸਾਹਿਬ। ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆ ਫਲਾਨਾ ਧਿਉਂਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ। ਤੁਸੀਂ ਮੁੱਖ ਮੰਤਰੀ ਹੋ, ਹੁਣ ਕਿੱਕਲੀਆਂ ਨਹੀਂ ਚੱਲਣੀਆਂ। ਤੇ ਨਾਲ ਮੈਂ ਇੱਥੇ ਕਹਿਣਾ ਚਾਹੁੰਦੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ। ਕਈ ਵਾਰ ਬੰਦਾ ਇਹ ਸੋਚ ਕੇ ਲਿਹਾਜ਼ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ, ਵੀ ਘਟੀਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ, ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟੀਆ। ਪੰਜਾਬੀ 'ਚ ਇੱਕ ਕਹਾਵਤ ਹੈ ਵੀ ਲੱਜ ਰਖੇਂਦਾ ਅੰਦਰ ਵੜਿਆ, ਨੱਕ ਤੇ ਆਖਿਆ ਮੈਥੋਂ ਡਰਿਆ। ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ, ਮੈਂ ਜਿਹੜਾ ਕੁਛ ਮਰਜ਼ੀ ਬੋਲੀ ਜਾਊਂਗਾ। ਉਹ ਭਰਾਵਾ ਡਰਦੇ ਨਹੀਂ ਹੈਗੇ, ਇਹ ਨਾ ਸਮਝੀ ਵੀ ਡਰਦੇ ਆ। ਕਈ ਵਾਰੀ ਸ਼ਰਾਰਤ ਹੁੰਦੀ ਆ ਵੀ ਨਹੀਂ, ਪਰ ਹੁਣ ਸ਼ਰਾਰਤ ਨਹੀਂ ਹੈਗੀ। ਹੁਣ ਤੁਸੀਂ ਆਪਣੀ ਜ਼ਬਾਨ ਹੈ ਨਾ ਜਿਹੜੀ, ਇਹਨੂੰ ਲਗਾਮ ਦਿਓ, ਇਹਦੇ ਤੇ ਲਗਾਮ ਲਾਓ, ਏਦਾਂ ਨਹੀਂ ਚੱਲਣਾ। ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਹੈ, ਤੁਸੀਂ ਏਦਾਂ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ। ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਹੈ, ਪਰ ਮੈਂ ਫੇਰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਧਾਰਨ ਔਰਤ ਨੂੰ ਵੀ ਗਲਤ ਨਹੀਂ ਬੋਲ ਸਕਦੇ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਨੇ ਸਿੱਧਾ ਜਿਹੜਾ ਚੈਲੰਜ ਕੀਤਾ ਹੈ, ਸ਼ਬਦਾਂ ਦੀ ਮਰਿਆਦਾ ਰੱਖੋ ਨਹੀਂ ਤਾਂ ਖਮਿਆਜਾ ਭੁਗਤਣਾ ਪਵੇਗਾ। ਔਰਤਾਂ ਨੂੰ ਸਤਿਕਾਰ ਨਾਲ ਪੇਸ਼ ਆਓ, ਉਹਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਹਜ਼ਾਰ ਹਜ਼ਾਰ ਰੁਪਏ ਕਦੋਂ ਦਵੋਗੇ ਦੱਸੋ। ਤਾਂ ਇਹ ਸ਼ਬਦਾਂ ਦਾ ਪ੍ਰਗਟਾਵਾ ਬੀਬੀ ਹਰਗੋਬਿੰਦ ਕੌਰ ਨੇ ਕੀਤਾ ਹੈ।
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਪੋਜੀਸ਼ਨ ਚ ਕਦੇ ਉਹ ਬੋਲਿਆ ਤੁਹਾਨੂੰ ਇਹੋ ਜਿਹਾ ਕੁਛ? ਕਦੇ ਅਕਾਲੀ ਦਲ ਤੁਹਾਨੂੰ ਬੋਲਿਆ ਇਹੋ ਜਿਹਾ ਕੁਛ? ਮਰਿਆਦਾ ਤਾਂ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ। ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹੇ ਸੀ, ਡਿਜ਼ਾਸਟਰ ਫੰਡ ਤੁਸੀਂ ਖਾ ਗਏ, ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜਾ ਗਏ, ਆਂਗਣਵਾੜੀ ਦੇ ਬੱਚਿਆਂ ਦਾ ਰਾਸ਼ਨ ਤੱਕ ਤੁਸੀਂ ਖਾ ਗਏ, ਮਾਰਕਫੈਡ ਤੁਹਾਡੇ ਕੋਲ ਆ, ਮਾਸੂਮਾਂ ਦਾ ਖਾਣਾ ਖਾ ਗਏ ਤੁਸੀਂ। ਕਦੇ ਯਾਦ ਆ ਤੁਹਾਨੂੰ ਵੀ ਤੁਸੀਂ ਕਿਹੋ ਜਿਹੇ ਕੰਮ ਕੀਤੇ ਆ? ਤੁਸੀਂ ਕੋਈ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਧਾ, ਸਾਰਾ ਪੰਜਾਬ ਲਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ, ਤੇ ਤੁਸੀਂ ਬੋਲਣ ਨੂੰ ਮਰਦੇ ਹੋ। ਮੈਂ ਕਹਿਣਾ ਚਾਹੁੰਦੀ ਹਾਂ ਕਿ ਬੋਲਣਾ ਸਾਨੂੰ ਵੀ ਆਉਂਦਾ, ਜ਼ੁਬਾਨ ਹਰ ਇੱਕ ਦੇ ਲੱਗੀ ਹੁੰਦੀ ਹੈ, ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਵੀ ਨਹੀਂ, ਇੱਕ ਸਤਿਕਾਰ ਹੁੰਦਾ, ਇੱਕ ਕੁਰਸੀ ਦਾ ਸਤਿਕਾਰ ਹੈ, ਇੱਕ ਬੰਦੇ ਦਾ ਸਤਿਕਾਰ ਹੈ, ਇੱਕ ਜਿਹੜਾ ਬੀਬੀ ਦਾ ਸਤਿਕਾਰ ਹੈ, ਅਸੀਂ ਹਰ ਇੱਕ ਦਾ ਸਤਿਕਾਰ ਕਰਦੇ ਹਾਂ। ਪਰ ਤੁਸੀਂ ਇਸ ਸਤਿਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਤੁਹਾਡਾ ਭੁਲੇਖਾ ਹੈ, ਤੁਹਾਡਾ ਵਹਿਮ ਹੈ, ਇਹਨੂੰ ਕੱਢ ਦਿਓ ਤੁਸੀਂ, ਇਹ ਤੁਹਾਡੇ ਨਾਲ ਬਹੁਤ ਬੁਰੀ ਹੋਣੀ ਆ। ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ, ਠੀਕ ਹੈ, ਉਹ ਘੇਰਨਗੀਆਂ ਤੁਹਾਨੂੰ ਬੱਚੂ। ਜਦੋਂ ਜਦੋਂ ਇਲੈਕਸ਼ਨ ਹੋਇਆ ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਡੇ ਕੁੜਤੇ ਪਾੜ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ, ਤੁਹਾਡਾ ਹਾਲਾਤ ਇਹ ਹੋਣਗੇ। ਭੁਲੇਖੇ 'ਚ ਨਾ ਰਹਿ, ਕੰਮ ਕੋਈ ਧੇਲੇ ਦਾ ਨਹੀਂ ਕੀਤਾ ਚਾਰ ਸਾਲਾਂ ਵਿੱਚ ਦੀ, ਗੱਲਾਂ ਵੱਡੀਆਂ ਵੱਡੀਆਂ। ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲਓਗੇ? ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲਓਗੇ? ਜਿੰਨੇ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਆ, ਤੁਸੀਂ ਦੋ ਪਰਸੈਂਟ ਕੰਮ ਕੱਢ ਕੇ ਵਿਖਾ ਦਿਓ। ਤੁਸੀਂ ਜਿਹੜਾ ਉਹਨਾਂ ਨੇ ਕੰਮ ਕੀਤੇ ਸੀ ਤੁਸੀਂ ਤਾਂ ਉਹ ਵੀ ਖਰਾਬ ਕਰਤੇ, ਤੁਸੀਂ ਉਹ ਮੇਨਟੇਨ ਨਹੀਂ ਰੱਖ ਸਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ। ਤੁਸੀਂ ਲੋਕਾਂ ਦੇ ਰਾਸ਼ਨ ਕਾਰਡ ਕੱਟਤੇ, ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਕੱਟਿਆ ਤੁਸੀਂ। ਦੋ ਕਿਲੋ ਕਣਕ ਤਾਂ ਤੁਸੀਂ ਜਿਹੜੀ ਦੋ ਰੁਪਏ ਕਿਲੋ ਵਾਲੀ ਕਣਕ ਸੀ ਉਹ ਜਮਾਂ ਬੰਦ ਕਰਤੀ। ਸ਼ਗਨ ਸਕੀਮ ਨਹੀਂ ਮਿਲ ਰਹੀਆਂ ਲੋਕਾਂ ਨੂੰ, ਪੈਨਸ਼ਨਾਂ ਤੋਂ ਲੋਕ ਤਰਾਈ ਤਰਾਈ ਕਰ ਰਹੇ ਆ, ਕੋਈ ਕੁੜੀਆਂ ਨੂੰ ਕਿਤਾਬਾਂ, ਵਜ਼ੀਫੇ, ਸਾਈਕਲ ਕੱਖ ਨਹੀਂ ਮਿਲ ਰਿਹਾ। ਤੁਸੀਂ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਠੱਗੀ ਮਾਰੀ, ਐਮ ਐਸ ਪੀ ਬਾਈ ਦੀਆਂ ਬਾਈ ਫਸਲਾਂ ਤੇ ਕੀ ਦਿੱਤਾ ਤੁਸੀਂ? ਜਿਹੜਾ ਹੈਗਾ ਸੀਗਾ ਉਹ ਵੀ ਉਹ ਵੀ ਤੁਸੀਂ ਤਾਂ ਤਹਿਸ ਨਹਿਸ ਮਾਰਤਾ। ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ। ਕੀ ਕੀ ਗੱਲਾਂ ਦੱਸਾਂ ਤੁਹਾਡੀਆਂ ਮੈਂ ਕਿ ਤੁਸੀਂ ਕੀ ਕੀ ਕੀਤਾ ਮੁਲਾਜ਼ਮਾਂ ਨਾਲ, ਤੁਸੀਂ ਕੀ ਕੀਤਾ? ਤੁਸੀਂ ਕਿਹਾ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂ ਤੇ ਰੋਜ਼ ਮੁਲਾਜ਼ਮਾਂ ਨੂੰ ਤੁਸੀਂ ਕੁੱਟਦੇ ਹੋ, ਹਰ ਰੋਜ਼ ਤੁਸੀਂ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਤੁਸੀਂ ਉਹ ਵੀ ਖੋਹ ਲਿਆ। ਤੁਸੀਂ ਕਿਸੇ ਦੇ ਪੱਲੇ ਕੱਖ ਨਹੀਂ ਛੱਡਿਆ ਭੰਡ ਸਾਹਿਬ। ਤੇ ਕਿਰਪਾ ਕਰਕੇ ਮੈਂ ਬਾਰ-ਬਾਰ ਇਹ ਕਹਿਣਾ ਚਾਹੁੰਦੀ ਹਾਂ, ਅਸੀਂ ਆਪਦੀ ਫੇਰ ਆਪਦੀ ਸ਼ਬਦਾਂ ਦੀ ਸਾਡੀ ਮਰਿਆਦਾ ਹੈਗੀ ਆ, ਤੁਸੀਂ ਆਪਦੇ ਜਿਹੜੇ ਸ਼ਬਦ ਆ ਨਾ ਇਹਨਾਂ ਤੇ ਕੰਟਰੋਲ ਕਰੋ, ਆਪਦੀ ਜ਼ਬਾਨ ਹੈ ਜਿਹੜੀ ਇਹਨੂੰ ਮੂੰਹ ਦੇ ਵਿੱਚ ਪਾਓ। ਤੇ ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਜਿਹੜੀਆਂ ਮੂੰਹ ਦੇ ਵਿੱਚੋਂ ਨਿਕਲੀਆਂ ਹੁੰਦੀਆਂ। ਪਰ ਹੁਣ ਅਸੀਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕੁਝ ਤੁਸੀਂ ਬੋਲ ਰਹੇ ਹੋ। ਜੇ ਮੈਂ ਤੁਹਾਨੂੰ ਵਾਰਨਿੰਗ ਹੀ ਕਹਿ ਲਓ ਕਿ ਜੇ ਤੁਸੀਂ ਇਸ ਤਰ੍ਹਾਂ ਹੁਣ ਬਾਅਦ ਚ ਬੋਲੇ ਤਾਂ ਅਸੀਂ ਹੁਣ ਵੀ ਜਿਹੜਾ ਤੁਹਾਡੇ ਘਰ ਦਾ ਘਿਰਾਓ ਕਰਾਂਗੀਆਂ ਆ ਕੇ, ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀਆਂ ਬੀਬੀਆਂ ਆਉਣਗੀਆਂ। ਪਰ ਮੈਂ ਫੇਰ ਕਹਿਣੀ ਆ, ਜੇ ਤੁਸੀਂ ਹੁਣ ਫੇਰ ਬੋਲੇ ਨਾ, ਅਸੀਂ ਤੁਹਾਡਾ ਪਿੰਡਾਂ 'ਚ ਵੜਨਾ ਮੁਹਾਲ ਕਰ ਦਾਂਗੇ। ਔਰਤਾਂ ਬਰਦਾਸ਼ਤ ਨਹੀਂ ਕਰਨੀਆਂ, ਔਰਤ ਦੇ ਦਾ ਸਤਿਕਾਰ ਕਰਨਾ ਸਿੱਖੋ। ਮੈਂ ਮੈਂ ਸਮਝਦੀ ਆ ਕਿ ਮਾਵਾਂ ਪੁੱਤਾਂ ਨੂੰ ਇਹ ਸਿਖਾਉਂਦੀਆਂ ਹੁੰਦੀਆਂ ਵੀ ਤੁਸੀਂ ਚਾਚੀ ਤਾਈ ਦਾ ਸਤਿਕਾਰ ਕਿਵੇਂ ਕਰਨਾ। ਜੇ ਕੋਈ ਵੱਡੀ ਭਰਜਾਈ ਆ, ਮਾਂ ਬਰਾਬਰ ਹੁੰਦੀ ਹੈ। ਸਾਰੇ ਪਿੰਡ ਦੀਆਂ ਕੁੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਹਾਂਜੀ, ਹੁਣ ਤੁਸੀਂ ਬੀਬੀ ਹਰਗੋਬਿੰਦ ਕੌਰ ਦੇ ਬਿਆਨ ਸੁਣ ਕੇ ਹੀ ਹਟੇ ਹੋ ਤਾਂ ਉਹਨਾਂ ਨੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਰੱਜ ਰੱਜ ਕੇ ਨਿਸ਼ਾਨੇ ਬਿੰਨੇ ਨੇ ਤੇ ਸਿੱਧੀ ਜਿਹੜੀ ਚੇਤਾਵਨੀ ਦਿੱਤੀ ਹੈ। ਬੀਬੀ ਹਰਗੋਬਿੰਦ ਕੌਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਕੀਤਾ। ਉਹਨਾਂ ਨੇ ਕਿਹਾ ਕਿ ਘਰ ਦਾ ਘਿਰਾਓ ਕਰਨ ਦੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਆ।